ਆ ਜਾ, ਬਹਿ ਜਾ। ਕੁੜਮਾਂ ਤੋਂ ਹੋ ਗਈ ਨਵੇਂ ਤੋਂ, ਸੁਣਾ ਕੋਈ ਗੱਲਬਾਤ ਫਿਰ, ਵਾਹਵਾ ਸੇਵਾ ਹੋਈ?
ਆਹੋ, ਸੇਵਾ ਤਾਂ ਬਥੇਰੀ ਕੀਤੀ ਆ, ਜਿੰਨੀ ਕੁ ਸਾਡੇ ਕਰਮਾਂ 'ਚ ਹੋ ਗਈ ਆ।
ਗੱਲ ਕੀ, ਤੇਰਾ ਮੂੰਹ ਕਿੱਦਾਂ ਦਾ ਵਾ?
ਪਹਿਲਾਂ ਮੈਨੂੰ ਇੱਕ ਗੱਲ ਦੱਸ, ਜਦੋਂ ਕਿਤੇ ਜਾਣਾ ਘਰ ਤਾਂ ਦੱਸ ਕੇ ਜਾਇਆ ਕਰ, ਪਤਾ ਵੀ ਹੈਗਾ ਸੀ ਵੀ ਕੁੜਮਾਂ ਦੇ ਜਾਣਾ ਤੇ ਤੂੰ ਘਰੋਂ ਹੀ ਨਿਕਲ ਗਿਆ।
ਮੇਰੀ ਗੱਲ ਸੁਣ, ਕੋਈ ਜ਼ਰੂਰੀ ਕੰਮ ਹੀ, ਕੋਈ ਟਾਈਮ ਇਦਾਂ ਦਾ ਹੁੰਦਾ ਵਾ, ਤੁਸੀਂ ਤੇ ਹੁਣ ਆਂਦੇ ਹੋ ਵੀ ਇੱਥੇ ਬੱਝਾ ਰਹਿ ਘਰ ਨਾ ਹਰ ਵੇਲੇ।
ਮੈਂ ਬੜੀ ਦੁਖੀ ਜੇ, ਮੈਨੂੰ ਨਾ ਮੁੜ ਕੇ ਕਿਉਂ ਦੱਸਿਆ ਨਹੀਂ।
ਕਿਉਂ, ਕੀ ਗੱਲ ਹੋ ਗਈ ਆ?
ਉਹ ਜੀਵਨ ਆਈ ਸੀ।
ਹਾਂ।
ਜਾਣਾ ਤੇ ਭੈਣਾ ਉਹਨੂੰ, ਜਦੋਂ ਮੈਂ ਫੋਨ ਲਾਇਆ ਤੇ ਮੇਰੇ ਨਾਲ ਨਹੀਂ ਗੱਲ ਹੋਈ ਤੇ ਮੁੰਡੇ ਨੇ ਆਪ ਸੁਣਾ ਦੇ ਦਿੱਤਾ।
ਕਿਹਨੂੰ?
ਜੀਵਨ ਹੋਣਾਂ ਨੂੰ, ਚਾਚੇ ਆਪਣੇ ਨੂੰ।
ਉਹ ਵੀ ਗਏ ਸੀ ਨਾਲ?
ਨਾਲ ਤੁਰੀ, ਡੋਲਾ ਮੇਰੇ ਨਾਲ ਹੀ ਗਿਆ ਵਾ।
ਤੇ ਚੱਲ ਚੱਲ ਗਈ ਤੇ ਕੋਈ ਨਹੀਂ, ਉਹਦੇ ਪੇਕੇ ਸੀ ਤਾਂ ਚੱਲ ਗਈ ਹੋਣੀ ਆ।
ਪੇਕੇ ਆ ਤੇ ਚੱਲ ਗਈ। ਮੇਰਾ ਘਰ ਮੈਂ ਜਿੱਦਾਂ ਮਰਜ਼ੀ ਕਰਾਂ ਨਾ ਕਰਾਂ, ਇਸ ਜਨਾਨੀ ਦਾ ਕੀ ਮਤਲਬ ਸਾਡੇ ਘਰ 'ਚ ਚੌਧਰਾਂ ਕਰਦੀ? ਪਹਿਲਾਂ ਮੈਨੂੰ ਇੱਕ ਗੱਲ ਇਹ ਦੱਸ।
ਚੌਧਰਾਂ ਹੁਣ ਫਿਰ ਉਹ ਸਮਝਦੀ ਆ ਵੀ ਮੈਂ ਨਾਲੇ ਵਿਚੋਲਣ ਆ, ਨਾਲੇ ਭੂਆ।
ਮੈਂ ਪੈਸੇ ਖਰਚਣ ਨੂੰ, ਮੈਂ ਹਰ ਇੱਕ ਰੀਝਾਂ ਕਰਨ ਨੂੰ, ਤੇ ਮੈਨੂੰ ਪਿੱਛੇ ਪਾਤਾ ਤੇ ਆਪ ਅੱਗੇ ਲੱਗ ਗਈ।
ਅੱਗੇ ਕਿੱਦਾਂ?
ਅੱਗੇ ਕੀ ਲੱਗਣਾ ਵਾ? ਮੈਂ ਪਰਸ ਪੁਰਸ ਲਿਆਈ ਵੀ ਚੱਲ ਵਿਆਹ ਦੇ ਵਿੱਚ ਕੋਈ ਵਹੁਟੀ ਫੜੇਗੀ, ਕੋਈ ਮੈਂ ਫੜਾਂਗੀ। ਉਹਨੇ ਜਵਾਨਣੀ ਨੇ ਆਪ ਇੱਕ ਫੜ ਲਿਆ, ਵਹੁਟੀ ਨੇ ਚੱਲ ਫੜਨਾ ਹੀ ਨਵੀਂ ਸਵੀਂ। ਤੇ ਮੈਨੂੰ ਪੁੱਛਿਆ ਖਵਾਇਆ ਹੀ ਨਹੀਂ। ਤੇ ਜਾਣ ਲੱਗੀ ਤੇ ਕੱਪੜੇ ਉਹ ਜਿਹੜੇ ਮੈਂ ਕਿਹਾ ਉਹ ਲਵਾ ਕੇ ਤੇ ਆਪਣੀ ਮਰਜ਼ੀ ਦੇ ਪਵਾਏ।
ਅੱਛਾ, ਉਹ ਵੀ ਕੰਮ ਹੋਇਆ ਵਾ?
ਬੜਾ ਕੁਝ ਹੋਇਆ ਵਾ, ਘਰ ਹੁੰਦਾ ਤੇ ਇੱਥੇ ਤਮਾਸ਼ਾ ਲੱਗਣਾ ਸੀ।
ਬਸ ਹੁਣ ਇਹ ਭੂਆ ਵਾਲਾ ਜਿਹੜਾ ਚੱਕਰ ਪੈ ਗਿਆ, ਇਹ ਨਹੀਂ ਮੁੱਕਣਾ।
ਫੇਰ ਵੇਖ, ਮੈਨੂੰ ਇੱਥੋਂ ਤੁਰਨ ਲੱਗੀ ਕਹਿੰਦੀ ਸੀ ਵੀ ਉੱਥੇ ਆ ਆ ਲੀੜਾ ਲੱਤਾ ਲੈ ਕੇ ਜਾਈਂ। ਮੈਨੂੰ ਨਹੀਂ ਕਿਹਾ, ਸਾਡੇ ਨੂੰਹ ਪੁੱਤ ਨੂੰ ਕਿਹਾ। ਉਦਾਂ ਦਾ ਗੂੰਗਾ ਸਾਡਾ ਮੁੰਡਾ, ਜਿਹੜਾ ਜੋ ਉਹ ਕਹਿੰਦੀ ਉੱਥੇ ਉਹੋ ਹੀ ਕਰੀ ਗਿਆ। ਜੇ ਉੱਥੇ ਪੈਸੇ ਦੇਣ ਲੱਗੇ ਨਾ ਨਿਆਣਿਆਂ ਨੂੰ, ਤੇ ਮੈਨੂੰ ਨਹੀਂ ਆਖਿਆ ਵੀ ਮੰਮੀ ਤੂੰ ਦੇ, ਆਪ ਕੱਢ ਕੱਢ ਦਿੱਤੇ ਨੇ।
ਮੁੰਡਾ ਤਾਂ ਹੋਇਆ ਹੀ ਨਾ। ਹਾਂ। ਹੱਦ ਹੋ ਗਈ।
ਕੰਨ 'ਚ ਕਰਦੀ ਸੀ ਪਤਾ ਨਹੀਂ ਕੀ ਘੁਸਰ ਘੁਸਰ, ਤੇ ਉਹ ਉਸੇ ਵੇਲੇ ਗੂੰਗਾ ਜਿਹਾ।
ਤੈਨੂੰ ਨਹੀਂ ਪੁੱਛਿਆ ਵੀ ਮੰਮੀ ਕੀ ਕਰਨਾ ਵਾ?
ਮੈਨੂੰ ਮੋਇਆ ਪੁੱਛਣਾ, ਮੈਨੂੰ ਤੇ ਮੇਰੇ ਪੁੱਤ ਨੇ ਪੁੱਛਣਾ, ਜਦੋਂ ਪੁੱਤ ਹੀ ਨਾ ਹੋਇਆ ਤੇ ਮੈਨੂੰ ਕਿਹਨੇ ਪੁੱਛਣਾ?
ਮੁੰਡੇ ਦਾ ਵੀ ਮਾੜਾ ਹਾਲ ਆ, ਮੁੰਡਾ ਲੱਗ ਗਿਆ ਮਗਰ ਉਹਨਾਂ ਦੇ, ਪਛਤਾਊਗਾ ਕਿਸੇ ਦਿਨ ਨੂੰ।
ਪਛਤਾਉਣਾ ਕੀ ਹੈ, ਪਛਤਾਉਣ ਡਏ ਆ, ਹੱਥਾਂ ਨੂੰ ਦੰਦੀਆਂ ਵੱਢਣ ਡਏ ਆ।
ਨਾਲੇ ਜਦੋਂ ਵਿਆਹ ਹੋ ਗਿਆ, ਵਿਚੋਲੇ ਦਾ ਕੰਮ ਖਤਮ, ਠੀਕ ਆ, ਤੁਸੀਂ ਹੁਣ ਆਪਣੇ ਘਰ ਬਹੋ, ਨਾਲ ਨਾਲ ਤੁਰੇ ਫਿਰਦੇ ਉੱਥੇ ਚੌਧਰਾਂ ਕਰਨ ਵਾਸਤੇ।
ਮੈਂ ਤਾਂ ਮੁੰਡੇ ਨੂੰ ਕਿਹਾ ਸੀ, ਮੈਂ ਇਹਨੂੰ ਲੈ ਜਾ, ਮੈਂ ਨਹੀਂ ਜਾਂਦੀ, ਮੈਂ ਰਹਿ ਪੈਂਦੀ ਆ ਤਿਆਰ ਹੋਈ, ਮੈਨੂੰ ਕੀ ਹੋ ਚੱਲਿਆ।
ਨਹੀਂ, ਉਹਨਾਂ ਨੇ ਸਿਸਟਮ ਆਪਣਾ ਕਰ ਲਿਆ, ਉਹ ਸਾਰੀ ਉਮਰ ਨਾਲ ਹੀ ਰਹਿਣੇ ਹੁਣ।
ਅਰੇ ਕਿੱਥੋਂ ਰੱਖੀ ਸਾਡੇ ਕਰਮਾਂ 'ਚ, ਕਦੀ ਇੰਨਾ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ, ਪਰ ਇਹਨੇ ਪਤਾ ਨਹੀਂ ਕੀ ਸਾਡਾ ਸੋਚਿਆ ਈ।
ਉਹ ਮੈਂ ਤਾਂ ਕਹਿੰਦਾ ਪਿੰਡ ਦੇ ਵਿਚੋਲੇ ਨਹੀਂ ਲੈਣੇ ਚਾਹੀਦੇ, ਤੁਸੀਂ ਤੇ ਲੈ ਲਏ ਗਵਾਂਢ ਦੇ ਵਿਚੋਲੇ ਮੁੰਡੇ ਤੇਰੇ ਨੇ।
ਹੁਣ ਗਾਂਹ ਕਿੱਦਾਂ ਜ਼ਿੰਦਗੀ ਕੱਢਣੀ ਆ, ਗਾਂਹ ਦਾ ਸੋਚ।
ਕੋਈ ਗੱਲ ਨਹੀਂ, ਸਾਨੂੰ ਕਾਹਦਾ ਫਿਕਰ ਆ, ਨਿਕਲਦੇ ਜਿੱਦਾਂ ਨਿਕਲਦੀ ਆ।
ਜਲੂਸ ਕੱਢ ਕੇ ਰੱਖਤਾ ਸਾਡੇ ਘਰ ਦਾ।
ਨਿਕਲਦੇ ਜਿੰਨਾ ਨਿਕਲਦਾ, ਉਹ ਉਦੋਂ ਦਾ ਹੀ ਪਤਾ ਵਾ ਵੀ ਜਲੂਸ ਨਿਕਲਣਾ ਵਾ।
ਓਦਾਂ ਵਹੁਟੀ ਨਹੀਂ ਮਾੜੀ, ਆਹੋ ਹੀ ਜਦੋਂ ਆਉਂਦੀ ਆ ਤੇ ਬੂਹਾ ਬੰਦ ਕਰਕੇ ਗੱਲਾਂ ਕਰਦੀ ਆ। ਪਹਿਲਾਂ ਮੈਨੂੰ ਇਹ ਦੱਸ, ਸਾਡਾ ਘਰ ਇਹ ਕਿਉਂ ਬੂਹਾ ਬੰਦ ਕਰਦੀ ਆ?
ਤੇ ਤੂੰ ਉਹਨੂੰ ਕਹਿ ਨਾ ਕਿ ਤੂੰ ਕੌਣ ਆਣ ਕੇ ਬੂਹੇ ਬੰਦ ਕਰ ਕਰਕੇ ਤੇ ਗੱਲਾਂ ਕਰਨ ਵਾਲੀ।
ਮੰਮੀ ਜੀ ਚੁੱਪ ਕਰ ਜਿਓ, ਗੱਲ ਨਾ ਕੋਈ ਕਰਿਓ। ਮੈਂ ਕਿਹਾ ਮਰ ਜਾਣਾ, ਸਾਰੀ ਉਮਰ ਹੱਥ ਜੋੜ ਕੇ ਕੱਢ ਛੱਡੀ ਹੁਣ।
ਕੱਢੂਗਾ ਕਿ ਆਪੇ, ਇਹੋ ਜਿਹੇ ਇਦਾਂ ਹੀ ਕਰਦੇ ਹੁੰਦੇ ਆ ਨਗੱਲੇ ਧੀਆਂ ਪੁੱਤ ਜਿਹੜੇ ਜੰਮਣ ਹੀ ਨਾ ਕਿਸੇ ਦੇ ਘਰ।
ਬੜਾ ਆਨੇ ਹੁੰਦੇ ਹਾਂ ਵੀ ਮੁੰਡਾ ਸਮਝਦਾਰ ਸਿਆਣਾ ਵਾ, ਪਰ ਨਹੀਂ, ਹੈ ਨਹੀਂ ਮੁੰਡਾ ਸਾਡਾ।
ਉਹ ਚੱਲ ਛੱਡ।
ਗੰਢੋਂ ਹੀ ਹੈ ਨਹੀਂ ਗਾ।
ਫਿਕਰ ਨਾ ਕਰ, ਜਾ ਆਪਣਾ ਕੰਮ ਕਾਰ ਕਰ।
ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਗਏ ਆ ਤੇ ਵਾਹਵਾ ਖੁਸ਼ੀ ਖੁਸ਼ੀ ਗਏ ਤੇ ਖੁਸ਼ੀ ਖੁਸ਼ੀ ਆਏ ਹੋਣੇ ਆ।
ਜੇ ਖੁਸ਼ੀ ਖੁਸ਼ੀ ਵਾਲੀ ਹੁੰਦੀ ਤੇ ਤੁਹਾਨੂੰ ਨਾ ਨਾਲ ਲੈ ਕੇ ਜਾਂਦਾ, ਪਹਿਲਾਂ ਹੀ ਉਹਦੇ ਦਿਲ 'ਚ ਉਹ ਜਾਣ, ਸਾਨੂੰ ਨਹੀਂ ਕਿਸੇ ਨੇ ਵੀ ਖੜਿਆ ਕਰਨਾ।
ਉਹ ਕੋਈ ਗੱਲ ਨਹੀਂ।
ਘਰੇ ਭਾਂਡੇ ਮਾਂਜਾਂਗੇ।
ਉਹ ਅਸੀਂ ਇੱਥੇ ਚੰਗੇ ਆ, ਆਪਣੀ ਇੱਜ਼ਤ ਲੈ ਕੇ ਤੇ ਬੈਠੇ ਆ ਨਾ।
ਲੈ, ਗੇਟ ਵੀ ਖੁੱਲ੍ਹਾ ਹੀ ਛੱਡਿਆ ਵਾ, ਐਡੀ ਨਕੰਮੀ ਆ ਨਾ, ਅੰਦਰ ਵੜ ਕੇ ਸੁੱਤੀ ਹੋਣੀ ਆ। ਐਡਾ ਨਕੰਮਾ ਧੀ ਪੁੱਤ ਨਾ ਟੱਕਰੇ ਕਿਸੇ ਨੂੰ। ਲੈ, ਬਿਸਤਰੇ ਵੀ ਉਦਾਂ ਹੀ ਪਏ ਆ। ਮੇਰਾ ਵੀ ਸਾਰਾ ਦਿਨ ਹੀ ਲੰਘ ਗਿਆ ਵਾ ਤੇ। ਚੱਲ ਵੇਖਾਂ ਜਾ ਕੇ। ਸਾਰਾ ਹੀ ਦਿਨ ਲੰਘ ਗਿਆ ਵਾ, ਪਤਾ ਨਹੀਂ ਕਿੱਥੇ ਪਈ ਹੋਣੀ ਆ ਹੁਣ। ਜੱਸ, ਜੱਸ ਪੁੱਤ, ਪਾਣੀ ਲੈ ਕੇ ਆ। ਆ ਗਈ ਆ?
ਆ ਗਏ ਤੁਸੀਂ ਵੀ?
ਆਹੋ, ਆ ਗਈ ਆ।
ਤੇ ਇੰਨਾ ਟਾਈਮ ਲਾ ਕੇ ਆਏ?
ਨਹੀਂ, ਬਹਿ ਜਾ, ਦੱਸਨੀ ਆ।
ਡੈਡੀ ਬੋਲਣ ਡਏ ਸੀਗੇ ਵੀ ਇੰਨਾ ਟਾਈਮ ਕਿੱਥੇ ਲਾ ਦਿੱਤਾ ਵਾ, ਸਾਰਾ ਦਿਨ ਹੀ ਨਿਕਲ ਗਿਆ।
ਡੈਡੀ ਤੇਰੇ ਦੀ ਤੇ ਆਦਤ ਵਾ, ਹੈਂ, ਬਿਨਾਂ ਵਜ੍ਹਾ ਤੋਂ ਬੋਲਦੇ ਰਹਿੰਦੇ ਆ। ਜਦੋਂ ਪਤਾ ਵਾ ਵੀ ਗਈ ਆ, ਸਾਰੇ ਕੰਮ ਨਿਪਟਾ ਕੇ ਤੇ ਫੇਰ ਹੀ ਆਉਣਾ ਸੀਗਾ। ਏਦਾਂ ਕਿੱਦਾਂ ਵਿੱਚੇ ਛੱਡ ਕੇ ਆਈ ਦੀ ਸਾਰਿਆਂ ਨੂੰ?
ਪਤਾ ਨਹੀਂ ਉਹਨਾਂ ਨੇ ਕੋਈ ਕੰਮ ਜਾਣਾ ਸੀਗਾ ਤੇ ਪੈਸੇ ਮੰਗਣ ਡਏ ਸੀ। ਮੈਂ ਕਿਹਾ ਮੈਂ ਦੇ ਦਿੰਨੀ, ਥੋੜੇ ਬਹੁਤ ਹੈਗੇ ਮੇਰੇ ਕੋਲ। ਤੇ ਉਹ ਕਹਿੰਦੇ ਨਹੀਂ ਕੋਈ ਨਹੀਂ, ਤੂੰ ਰੱਖ ਲੈ ਆਪਣੇ ਕੋਲ ਹੀ ਤੇ ਮੰਮੀ ਤੇਰੀ ਤੋਂ ਲੈ ਲੂੰਗਾ।
ਇਹੋ ਤਾਂ ਸੁਭਾਅ ਗੰਦਾ ਤੇਰੇ ਪਿਓ ਦਾ, ਮੰਮੀ ਕੋਲੋਂ ਹੀ ਲੈਣੇ ਆ ਪੈਸੇ। ਦੱਸ, ਜੇ ਤੇਰੇ ਕੋਲ ਲੈ ਕੇ ਚੱਲ ਜਾਂਦੇ ਤੇ ਫਿਰ ਕੀ ਹੁੰਦਾ, ਹੈਂ? ਆਦਤਾਂ ਨਹੀਂ ਚੰਗੀਆਂ।
ਤੇ ਮੰਮੀ, ਉੱਥੇ ਇੰਨਾ ਟਾਈਮ ਕਿੱਦਾਂ ਲੱਗ ਗਿਆ? ਤੁਸੀਂ ਤਾਂ ਕਹਿੰਦੇ ਸੀ ਜਲਦੀ ਆ ਜਾਣਾ ਵਾ।
ਨਹੀਂ, ਆ ਤੇ ਜਲਦੀ ਜਾਣਾ ਸੀ। ਅਗਲਿਆਂ ਨੇ ਇੰਨਾ ਪ੍ਰੋਗਰਾਮ ਕੀਤਾ ਵੀ ਪੁੱਛ ਹੀ ਕੁਛ ਨਾ। ਉੱਥੇ ਤੇ ਕਿਤੇ ਪੀਜ਼ੇ, ਕਿਤੇ ਬਰਗਰ, ਨਹੀਂ ਕਿਤੇ ਪਤਾ ਨਾ ਲੱਗੇ ਵੈਰਾਈਟੀਆਂ ਦਾ, ਹੈਂ? ਕਿਹੜੀ ਖਾਈਏ ਤੇ ਕਿਹੜੀ ਛੱਡੀਏ। ਹੋਰ ਨਾਲੇ ਤੈਨੂੰ ਪਤਾ ਹੀ ਆ ਨਾ ਮੇਰੇ ਮੂੰਹ ਨੂੰ ਵੀ ਚੱਲ ਉਹਨੇ ਰਿਸ਼ਤਾ ਕਰਾਇਆ ਵਾ ਤੇ ਕੀ ਆਖਣਗੇ, ਹੈਂ, ਸ਼ਰੀਕੇ ਵਾਲੇ ਆ ਫਿਰ ਵੀ। ਤੇ ਭੈਣ ਉਹਨੇ ਇੰਨੀ ਸੇਵਾ ਕੀਤੀ ਉਹ ਵੀ ਕਿਤੇ ਗੱਲ ਹੀ ਨਹੀਂ ਉਹ ਕਰਨ ਵਾਲੀ। ਕੀ ਕੀ ਦੱਸਾਂ।
ਕਿਹਾ ਸੀ ਮੈਨੂੰ ਵੀ ਲੈ ਜਾਂਦੇ ਨਾਲ, ਮੈਂ ਵੀ ਉੱਥੇ ਖਾ ਪੀ ਆਉਂਦੀ ਮਾੜਾ ਮੋਟਾ ਕੁਛ।
ਪੁੱਤ, ਲੈ ਤੇ ਜਾਣਾ ਸੀ ਤੈਨੂੰ ਵੀ ਨਾਲ, ਜੇ ਆਪਣੇ ਕਿਸੇ ਸਾਧਨ ਤੇ ਜਾਂਦੇ ਤੇ। ਮੈਂ ਤੇ ਆਪ ਉਹਨਾਂ ਨਾਲ ਗਈ ਸੀਗੀ, ਤੇ ਤੈਨੂੰ ਕਿੱਦਾਂ ਖੜਨਾ ਸੀ ਫਿਰ ਨਾਲ, ਹੈਂ?
ਚਲੋ ਕੋਈ ਨਹੀਂ। ਤੇ ਆਹ ਕੀ ਲਿਆਂਦਾ ਵਾ?
ਇਹ ਵੀ ਦੱਸਨੀ ਆ, ਖਲੋ ਜਾ ਜਰਾ ਕੁ। ਇਹ ਮੇਰੇ ਭਰਾ ਨੇ ਦਿੱਤੇ ਸੂਟ, ਹੈਂ?
ਅੱਛਾ।
ਇੱਕ ਤੇਰਾ ਦਿੱਤਾ ਵਾ ਤੇ ਇੱਕ ਮੇਰਾ ਦਿੱਤਾ ਵਾ।
ਠੀਕ।
ਹੈਂ? ਆ ਲੈ, ਤੇਰਾ ਦੇ ਦਿੰਨੀ ਆ ਤੈਨੂੰ ਮੈਂ। ਇਹ ਸੂਟ ਵੀ ਬੜੇ ਸੋਹਣੇ ਈ। ਆ ਲੈ ਫੜ, ਆਹ ਰੰਗ ਤੈਨੂੰ ਵਾਹਵਾ ਸਜਣਾ। ਆਹ ਸਵਾ ਲਾ। ਹੋਰ?
ਅੱਛਾ, ਤੇ ਤੁਹਾਡਾ ਕਿਹੜਾ ਵਾ?
ਮੇਰਾ ਆ ਵੇਖਾਂ ਹਾਂ, ਆਹ ਮੇਰਾ ਵਾ। ਆਂਦੇ ਵੀ ਸਵਾ ਲਵੀਂ ਜਾ ਕੇ, ਹੈਂ?
ਮੇਰੀ ਗੱਲ ਸੁਣੋ।
ਹਾਂ।
ਆਹ ਤੁਹਾਡੇ ਪਾਇਆ ਨਹੀਂ ਚੰਗਾ ਲੱਗਣਾ, ਆਹ ਚੰਗਾ ਲੱਗਣਾ ਵਾ। ਆਹ ਏਦਾਂ ਕਰ ਲਓ, ਆਹ ਮੈਨੂੰ ਦੇ ਦਿਓ।
ਨਹੀਂ, ਇੱਧਰ ਫੜਾ, ਆ ਮੇਰਾ ਸੂਟ ਵਾ।
ਓਹੋ, ਤੁਹਾਡੇ ਨਹੀਂ ਚੰਗਾ ਲੱਗਣਾ ਪਾਇਆ। ਆਹ ਤੇ ਹਾਂ ਬੁੜੀਆਂ ਵਾਲਾ ਸੂਟ ਆ, ਕੁੜੀਆਂ ਵਾਲਾ ਵਾ। ਆਹ ਮੇਰੇ ਪਾਇਆ ਚੰਗਾ ਲੱਗਣਾ ਕਿ ਤੁਹਾਡੇ?
ਨਾ, ਮੈਂ ਤੂੰ ਕਿੱਦਾਂ ਕਹਿਤਾ ਮੈਨੂੰ ਬੁੱਢੀ?
ਕੋਈ ਨਹੀਂ, ਮੈਂ ਆਹ ਸਵਾ ਲੂੰਗੀ।
ਮੇਰੇ ਭਰਾ ਨੇ ਸੂਟ ਦਿੱਤਾ ਇੰਨੀ ਰੀਝ ਨਾਲ ਮੈਨੂੰ, ਇਹ ਤੇ ਮੈਂ ਹੀ ਸਵਾਉਣਾ ਵਾ।
ਨਹੀਂ ਤੇ ਹੋਰ ਤੁਹਾਨੂੰ ਕੀ ਲੱਗਦਾ, ਤੁਸੀਂ ਕੁੜੀ ਆ?
ਜਾ ਚੁੱਪ ਕਰਕੇ ਜਾ, ਚੱਲ ਜਾ, ਚਾਹ ਘੁੱਟ ਬਣਾ। ਫੜਾ ਇੱਧਰ, ਸਾਰਾ ਮੂਡ ਆਫ ਕਰਕੇ ਰੱਖਤਾ ਵਾ। ਫੜਾ ਦੇ।
ਰੱਖ ਲਓ ਤੁਸੀਂ ਦੋਵੇਂ।
ਆ ਫੜ, ਆਪਣਾ ਫੜ।
ਮੈਂ ਸਵਾਉਣਾ ਹੀ ਨਹੀਂਗਾ।
ਆਪਣਾ ਫੜ।
ਮੈਂ ਵੀ ਨਹੀਂ ਲੈਣਾ ਸੀ।
ਨਾ ਲੈ, ਨਾ ਲੈ, ਤੇਰੇ ਪੇਕਿਆਂ ਤੋਂ ਜਿੱਦਾਂ ਬੜੇ ਸੂਟ ਆਉਂਦੇ ਆ। ਕਿੱਡੀ ਚਲਾਕ ਵਾ, ਆ ਮੈਂ ਲੈਣਾ ਵਾ, ਇਹ ਤੇ ਬੁੱਢੀਆਂ ਵਾਲਾ ਵਾ ਦੂਜਾ। ਹੈਂ, ਕਿੱਡੀ ਖਰਾਬ ਵਾ ਇਹ, ਜਿੱਦਾਂ ਦੇ ਪੇਕਿਆਂ ਤੋਂ ਰੋਜ਼ ਸੂਟ ਆਉਂਦੇ ਹੁੰਦੇ ਆ। ਸ਼ੁਕਰ ਨਹੀਂ ਕਰਦੀ ਵੀ ਮੇਰੇ ਪੇਕਿਆਂ ਨੇ ਸੂਟ ਦੇ ਤਾ ਇਹਨੂੰ, ਹੋਰ ਗੱਲਾਂ ਕਰਦੀ ਏ ਵੰਨ ਸਵੰਨੀਆਂ। ਲੈ, ਤੁਸੀਂ ਕਿਹੜੇ ਵੇਲੇ ਆ ਗਏ, ਹੈਂ?
ਮੈਂ ਵੀ ਆ ਹੀ ਜਾਣਾ ਸੀ।
ਮੈਂ ਤਾਂ ਹੁਣੇ ਅੰਦਰ ਲੰਘ ਕੇ ਗਈ ਆ, ਜਦੋਂ ਹੈ ਨਹੀਂ ਤੁਸੀਂ ਇੱਥੇ। ਕਿੱਥੇ ਗਏ ਸੀ?
ਇੱਥੇ ਬਾਹਰ ਹੀ ਖਲੋਤੇ ਸੀ।
ਅੱਛਾ, ਮੈਨੂੰ ਤਾਂ ਕਿਤੇ ਲੱਭੇ ਨਹੀਂ।
ਤੂੰ ਆ ਗਈ, ਤੂੰ ਗੱਲ ਦੱਸ ਹੁਣ ਉਧਰ ਦੀ ਕੋਈ।
ਉਧਰ ਦੀ ਕਾਹਦੀ ਗੱਲ ਦੱਸਾਂ?
ਹੈਂ?
ਅੱਗੇ ਮੈਨੂੰ ਨਹੁੰ ਤੁਹਾਡੀ ਪੁੱਛਣ ਡਈ ਆ।
ਆਹੋ।
ਤੇ ਮੈਂ ਉਹਨੂੰ ਦੱਸਦੀ ਹਟੀ ਆਂ ਵੀ ਕਿਤੇ ਸਮਾਨ ਉੱਥੇ ਕਿਤੇ ਖਾਣ ਵਾਲੀਆਂ ਚੀਜ਼ਾਂ ਦਾ ਪਤਾ ਨਾ ਲੱਗੇ ਵੀ ਕਿਹੜੀ ਖਾਵਾਂ ਤੇ ਕਿਹੜੀ ਛੱਡਾਂ।
ਅੱਛਾ।
ਇੰਨਾ ਪ੍ਰਬੰਧ ਕੀਤਾ ਮੇਰੇ ਭਰਾ ਨੇ ਵੀ ਕਿਤੇ ਪੁੱਛੋ ਹੀ ਕੁਛ ਨਾ।
ਹੈਂ?
ਪੂਰੀ ਇੱਜ਼ਤ ਬਣਾਈ ਮੇਰੀ।
ਉਸ ਤਰ੍ਹਾਂ ਹੋ ਗਈ ਬਹਿਰਾ ਬਹਿਰਾ ਕਰਕੇ ਦੀ?
ਹੋ ਗਈ ਕਿ?
ਹੈਂ?
ਇਹ ਤੇ ਵੇਂਹਦੇ ਸੀ ਤਾਂਹ ਠਾਂਹ। ਹੈਂ? ਵੀ ਮਾਰ ਪੀਜ਼ਿਆਂ ਤੱਕ ਲਾ ਤੇ, ਬਰਗਰਾਂ ਤੱਕ ਲਾ ਤੇ, ਕੋਈ ਚੀਜ਼ ਛੱਡੀ ਨਹੀਂ ਤੇ।
ਬੜਾ ਖਰਚਾ ਕਰ ਬੈਠਾ ਹੈ।
ਬੜਾ ਖਰਚਾ ਕੀਤਾ ਈ ਉਹਨੇ। ਹੈਂ? ਤੇ ਦੂਜੀ ਗੱਲ ਵੀ ਸਾਨੂੰ ਸੂਟ ਵੀ ਦਿੱਤੇ ਆ।
ਹੈਂ?
ਮੈਨੂੰ ਵੀ ਸੋਹਣਾ ਸੂਟ ਦਿੱਤਾ ਮੇਰੇ ਭਰਾ ਨੇ।
ਅੱਛਾ।
ਤੇ ਮੇਰੀ ਨੂੰਹ ਨੂੰ ਵੀ ਦਿੱਤਾ ਵਾ।
ਹੈਂ?
ਆਹੋ, ਤੇ ਕੱਲ ਨੂੰ ਉਹਨੇ ਮੁੰਡਾ ਵਿਆਹੁਣਾ ਵਾ ਨਾ, ਝਿੱਸੀ ਨਾ ਵੱਟਿਓ।
ਉਹ ਚੱਲ ਕੋਈ ਗੱਲ ਨਹੀਂ, ਇਹ ਤਾਂ ਹੱਥੋਂ ਹੱਥ ਹੀ ਹੁੰਦਾ ਵਾ, ਤੂੰ ਨਾ ਫਿਕਰ ਕਰਿਆ ਕਰ।
ਓਦਾਂ ਇੱਕ ਗੱਲ ਆ, ਮੇਰੀ ਇੱਜ਼ਤ ਬੜੀ ਬਣੀ ਅੱਜ।
ਹੈਂ?
ਆਹ, ਪਹਿਲਾਂ ਮੈਂ ਗਈ ਇੱਧਰ।
ਆਹੋ।
ਤੇ ਜਾਂਦਿਆਂ ਨੂੰ ਵੇਖਿਆ ਤੇ ਨਵ ਨੇ ਗੁਲਾਬੀ ਰੰਗ ਦਾ ਸੂਟ ਪਾਇਆ।
ਅੱਛਾ।
ਤੇ ਮੈਨੂੰ ਪਤਾ ਇਹਦੀ ਸੱਸ ਨੇ ਪਵਾਇਆ ਹੋਣਾ ਵਾ। ਮੈਂ ਵੀ ਜਾਣ ਕੇ ਹੀ ਕਿਹਾ। ਮੈਂ ਕਿਹਾ, "ਪੁੱਤ, ਹਾਂ ਨੀ ਚੰਗਾ ਲੱਗਣ ਡਿਆ, ਨਾਲੇ ਤੂੰ ਪਹਿਲਾਂ ਵੀ ਪਾਇਆ ਵਾ।
ਹਾਂ।
ਤੇ ਫੋਟੋਆਂ ਤੇ ਕੁੜੀਆਂ ਝੱਟ ਲਾ ਦਿੰਦੀਆਂ, ਤੇ ਇਹ ਤੇ ਮੈਂ ਉੱਥੇ ਤੇਰਾ ਸਾਰਿਆਂ ਵੇਖਿਆ। ਏਦਾਂ ਕਰ, ਸੂਟ ਬਦਲ ਲਾ।"
ਮੰਨ ਗਈ?
ਲੈ, ਉਸੇ ਵੇਲੇ।
ਹੈਂ?
ਉਸੇ ਵੇਲੇ ਕੁੜੀ ਨੇ ਜਾ ਕੇ ਸੂਟ ਦੂਜਾ ਬਦਲ ਕੇ ਬਾਹਰ ਆ ਗਈ। ਤੇ ਸੱਸ ਉਹਦੀ ਵੇਖ ਕੇ ਉੱਥੇ ਹੀ ਸੜ ਗਈ।
ਹੈਂ?
ਵੀ ਭੂਆ ਦੇ ਕਹਿਣ ਤੇ ਸੂਟ ਬਦਲ ਲਿਆ ਵਾ। ਤੇ ਇੱਕ ਪਰਸ ਉਹਨੇ ਆਪ ਫੜ ਲਿਆ ਨਵਾਂ ਤੇ ਇੱਕ ਫੜਾ ਤਾ ਮੈਨੂੰ।
ਅੱਛਾ।
ਤੇ ਸੱਸ ਇਹਦੀ ਤੇ ਹੋ ਗਈ ਕੋਲੇ, ਹੈਂ। ਫੇਰ ਮੈਂ ਕਿਹਾ ਚੱਲ ਕੋਈ ਨਹੀਂ, ਹੁਣ
ਮੇਰੀ ਗੱਲ ਸੁਣ, ਤੂੰ ਤੇ ਪਰਸ ਘਰੋਂ ਲੈ ਕੇ ਨਹੀਂ ਗਈ?
ਲੈ ਕੇ ਨਹੀਂ ਗਈ, ਮੇਰੀ ਭਤੀਅ ਨੇ ਦੇ ਤਾ ਮੈਨੂੰ ਐਡਾ ਸੋਹਣਾ ਪਰਸ।
ਅੱਛਾ, ਮੈਂ ਕਿਹਾ ਤੇਰੇ ਕੋਲ ਪਰਸ ਕਿੱਥੋਂ ਆ ਗਿਆ?
ਨਾ ਨਾ, ਉਹਨੇ ਦਿੱਤਾ ਕਿ।
ਹੈਂ?
ਤੇ ਮੁੜ ਕੇ ਮੂੰਹ ਫੁਲਾ ਕੇ ਬਹਿ ਗਈ ਅੰਦਰ।
ਅੱਛਾ।
ਮੈਨੂੰ ਤਾਂ ਲੱਗ ਗਿਆ ਸੀ ਪਤਾ। ਫੇਰ ਪਿੰਦਰ ਗਿਆ ਤਾਂ ਮਨਾ ਮਨੂ ਕੇ ਲਿਆਇਆ। ਜਿਉਂ ਇੱਥੇ ਬੈਠੀ ਆ ਨਾ ਗੱਡੀ ਚੋਂ, ਇਹ ਨਹੀਂ ਮਾਂ ਦੀ ਧੀ ਸਾਰੇ ਰਾਹ ਚ ਕੋਈ।
ਆਹਾ। ਹੈਂ?
ਹੈਂ, ਐਡਾ ਮੂੰਹ ਫੁਲਾ ਕੇ ਬਹਿ ਰਹੀ ਵਿੱਚ। ਮੈਂ ਵੀ ਨਹੀਂ ਕਵਾਈ ਫਿਰ। ਮੈਂ ਤੇ ਨਵ ਦੋਵੇਂ ਗੱਲਾਂ ਬਾਤਾਂ ਮਾਰਦੀਆਂ ਗਈਆਂ ਭੂਆ ਭਤੀਅ।
ਹੈਂ?
ਅਸੀਂ ਵੀ ਨਹੀਂ ਕਵਾਈ ਫਿਰ ਸਾਰੇ ਰਾਹ ਚ।
ਠੀਕ ਆ।
ਤੇ ਜਦੋਂ ਉਤਰੀ ਨਾ ਉੱਥੇ, ਤੇ ਜਦੋਂ ਵੇਖਿਆ ਮੇਰੇ ਭਰਾ ਨੇ ਕਿੱਡਾ ਟੈਂਟ ਲਾਇਆ, ਤੇ ਕਿਤੇ ਟੇਬਲਾਂ ਤੇ ਸਮਾਨ ਵੰਨ ਸਵੰਨਾ, ਤੇ ਫੇਰ ਵੇਖ ਕੇ ਖੁਸ਼ ਹੋ ਗਈ, ਹੈਂ।
ਹਾਂ। ਅੱਛਾ। ਹੈਂ?
ਭੁੱਖੀ ਬੜੀ ਆ।
ਆਹੋ, ਇਹ ਵੀ ਗੱਲ ਹੈਗੀ ਨਾ।
ਹੈਂ? ਇਹਦਾ ਇਰਾਦਾ ਵੀ ਮੈਂ ਹੀ ਰੱਜੀ ਆ।
ਇਹੋ ਗੱਲ ਹੋਈ ਨਾ।
ਇਹਨੂੰ ਕੀ ਪਤਾ ਵਾ, ਦੁਨੀਆ ਬੜੀ ਤਾਂਹ ਦੀ ਗੱਲ ਵਾ।
ਵੇਖ ਕੇ ਮਰੀ ਗਈ ਹੋਣੀ ਐ, ਹਨਾ?
ਹੋਰ ਕੀ। ਪਰ ਮੇਰੀ ਬੜੀ ਇੱਜ਼ਤ ਬਣੀ ਅੱਜ।
ਹੈਂ?
ਆਹ, ਬੜਾ ਟੌਰ ਸੀ ਮੇਰਾ।
ਚੱਲ ਠੀਕ ਆ। ਆਪਣੀ ਇੱਜ਼ਤ ਬਣਾ ਕੇ
ਭੂਆ ਜੀ, ਭੂਆ ਜੀ ਹੁੰਦਾ ਫਿਰਦਾ ਸੀ ਉੱਥੇ, ਹੈਂ? ਬੜਾ ਹੀ ਟੌਰ ਸੀਗਾ ਮੇਰਾ। ਆਹ, ਪਤਾ ਨਹੀਂ ਚਾਹ ਮਾਸਾ ਧਰੀ ਆ ਕਿ ਨਹੀਂ ਧਰੀ, ਫੇਰ ਵੀ ਬੰਦਾ ਰਾਹ ਵਿੱਚ ਆਉਂਦਾ ਤਾਂ ਥੱਕ ਜਾਂਦਾ ਵਾ।
ਇਹਦੀ ਗੱਲ ਸੁਣ ਲਾ, ਘਰ ਲੜਾਈ ਨਾ ਪਵਾ ਲਈਂ, ਜੇ ਜਿਸ ਤਰ੍ਹਾਂ ਮਰਜ਼ੀ ਆਪ ਬਣਾ ਲਾ ਉੱਠ ਕੇ, ਉਹਨੂੰ ਨਾ ਕਹੀਂ ਹੁਣ।
ਕਿਉਂ ਨਾ ਕਹੀਂ? ਸੂਟ ਤੇ ਝੱਟ ਫੜਨ ਆ ਗਈ ਸੀਗੀ।
ਹੈਂ?
ਫਿਰ ਮੇਰੇ ਵਾਲੇ ਨੂੰ ਹੱਥ ਪਾਉਂਦੀ ਆ, ਆਹ ਸੂਟ ਮੈਨੂੰ ਦੇ ਦੇ, ਇਹ ਮੈਂ ਸਵਾਉਣਾ ਵਾ, ਆਹ ਬੁੱਢੀਆਂ ਵਾਲਾ ਤੂੰ ਸਵਾ। ਹੈਂ, ਐਡੀ ਜ਼ੁਬਾਨ ਵਾ ਇਹਦੀ, ਗੱਲ ਕਰਨ ਲੱਗੀ ਤੇ ਮਾਸਾ ਨੀ ਝੱਕਦੀ ਕਿਤੇ।
ਘਰੇ ਨਾ ਤੂੰ ਜਿੱਦਾਂ ਕਰਿਆ ਕਰ।
ਜਿੱਦਾਂ ਨਾ ਕਰਿਆ ਕਰ।
ਤੂੰ ਕਿਹੜੇ ਜਾ ਕੇ ਦੁਕਾਨ ਤੋਂ ਲੈ ਕੇ ਆਈ, ਤੈਨੂੰ ਮਿਲੇ ਹੀ ਆ।
ਮਿਲੇ ਹੀ ਆ, ਤੇ ਮੇਰੇ ਭਰਾ ਨੇ ਦਿੱਤਾ ਏਡੀ ਰੀਝ ਨਾਲ, ਤੈਨੂੰ ਦੇ ਦਾਂ ਹੁਣ ਮੈਂ?
ਓ ਜਾ ਭਰਾ, ਤੇਰੀਆਂ ਗੱਲਾਂ ਰਹੀਆਂ ਉਹੀ। 10 ਮਿੰਟ ਹੋ ਗਈ, ਉਹਨੇ ਤਾਂ ਸਿਰ ਖਾ ਲੈਣੀ ਦੂਜੇ ਬੰਦੇ ਦਾ ਆਣ ਕੇ।
ਦੱਸ, ਨਾਲੇ ਤੁਹਾਨੂੰ ਆਣ ਕੇ ਦੱਸੋ ਸਾਰਾ ਕੁਝ ਤੇ ਨਾਲੇ ਤੁਹਾਡਾ ਸਿਰ ਖਾਧਾ ਗਿਆ। ਹੈਂ?
ਜਾ।
ਗੁੰਮ ਹੋ ਕੇ ਅੰਦਰ ਵੜ ਜਾਇਆ ਕਰਾਂ ਫਿਰ ਮੈਂ।
ਰੋਟੀ ਪਾਣੀ ਕਿਤੇ ਫੜਾ ਮੈਨੂੰ ਮਸਾਂ।
ਖਾਧਾ ਹੀ ਨਹੀਂ ਸਵੇਰ ਦਾ?
ਯਾਰ, ਕਿਹਨੇ ਦੇਣਾ ਸੀ?
ਲੈ, ਇਹ ਕਾਹਦੇ ਵਾਸਤੇ ਘਰ ਛੱਡ ਕੇ ਗਈ ਮੈਂ? ਇਸੇ ਕੰਮ ਤੈਨੂੰ ਘਰ ਛੱਡ ਕੇ ਗਈ ਸੀ ਕਿ ਆਉਂਦਾ ਰੋਟੀ ਪਾਣੀ ਪੁੱਛ ਲਈਂ।
ਤੂੰ ਹੀ ਉਦੋਂ ਕਹਿ ਗਈ ਨਾ ਮੈਂ ਛੇਤੀ ਆ ਜਾਣਾ ਵਾ।
ਛੇਤੀ ਆ ਜਾਣਾ। ਤੇ ਤੁਸੀਂ ਜਿਹੜਾ ਪ੍ਰੋਗਰਾਮ ਬਣਾਇਆ ਕਿਤੇ ਜਾਣ ਦਾ ਉਹ?
ਉਹ ਹੁਣ ਸਵੇਰੇ ਜਾਊਂਗਾ ਕਿ ਥੋੜੇ ਪੈਸੇ ਚਾਹੀਦੇ ਸੀ, ਤੂੰ ਮੁੜ ਕੇ ਛੇਤੀ ਨਹੀਂ ਤੇ ਮੈਂ ਕਿੱਥੇ ਕਾਹਤੇ ਜਾਣਾ ਸੀ ਮੁੜ ਕੇ?
ਜਦੋਂ ਨੌਂਹ ਨੇ ਕਿਹਾ ਸੀ ਮੇਰੇ ਕੋਲ ਲੈ ਜਾਓ, ਉਹ ਕੌੜੇ ਸੀਗੇ? ਲੈ ਜਾਂਦੇ, ਨਾਲੇ ਪਤਾ ਲੱਗਦਾ ਵੀ ਕਿੰਨੇ ਕੁ ਪੈਸੇ ਰੱਖਦੀ ਏ ਚੋਰੀ।
ਉਹਨੇ ਫੇਰ ਮੁੰਡੇ ਦੇ ਗਲ ਪੈਣਾ ਸੀ, ਮੈਂ ਇੰਨੇ ਪੈਸੇ ਦੇ ਤੇ ਇੰਨੇ ਦੇ, ਤੂੰ ਗੱਲ ਨਹੀਂ ਸਮਝਦੀ।
ਹਾਂ।
ਉਹ ਜਾ ਉੱਠ ਤਾਂ, ਤੇ ਫੁਲਕਾ ਲਿਆ।
ਲੈ ਆਉਣੀ ਆ।
ਕੀ ਕਰੀ ਜਾਨੀ?
ਕਰਨਾ ਕੀ ਆ, ਕੰਬਲ ਪਾਇਆ ਸੀ ਸੁੱਕਣੇ ਤੇ ਮੈਂ ਕਿਹਾ ਤਹਿ ਲਾ ਦਾਂ ਹੁਣ।
ਹੈਂ?
ਤਹਿ ਲਾਉਣ ਡਈ ਆ।
ਲੱਗ ਗਈ ਧੁੱਪ ਇਹਨੂੰ?
ਹੋਰ। ਮੇਰੀ ਗੱਲ ਸੁਣੋ ਹਾਂ।
ਹਾਂ।
ਮੈਂ ਆਪਣੇ ਮਨ ਨਾਲ ਬੈਠੀ ਬੈਠੀ ਸਲਾਹ ਕਰਨ ਡਈ ਆ।
ਹਾਂ।
ਵੀ ਕਿੰਨੇ ਹੀ ਦਿਨ ਹੋ ਗਏ ਵਿਆਹ ਨੂੰ।
ਹਾਂ।
ਤੇ ਆਪਣੀ ਭਤੀਅ ਨੂੰ ਸੱਦਣਾ ਚਾਹੀਦਾ ਹੁਣ ਘਰ, ਹਨਾ?
ਉਹ ਤੇ ਗੱਲ ਤੇਰੀ ਠੀਕ ਆ। ਇੱਕ ਗੱਲ ਹੈ ਵਾ, ਪਹਿਲਾਂ ਆਪਣੇ ਨਿਆਣਿਆਂ ਨਾਲ ਸਲਾਹ ਕਰ ਲਾ।
ਨਿਆਣਿਆਂ ਨਾਲ ਕਾਹਦੀ ਸਲਾਹ ਕਰਨੀ? ਸਲਾਹ ਤਾਂ ਮੈਂ ਕਰਨੀ ਆ ਤੁਹਾਡੇ ਨਾਲ, ਤੁਸੀਂ ਦੱਸੋ ਮੈਨੂੰ।
ਮੇਰੇ ਵੱਲੋਂ ਤੇ ਭਾਵੇਂ ਸੱਦ ਲਾ, ਪਰ ਇਹ ਨਾ ਘਰ ਚ ਕਲੇਸ਼ ਨਾ ਪਵਾ ਕੇ ਬਹਿ ਜੀਂ।
ਇਹ ਚ ਕਲੇਸ਼ ਵਾਲੀ ਕਿਹੜੀ ਗੱਲ ਆ? ਮੇਰੀ ਭਤੀਅ ਆ ਉਹ, ਦੱਸ ਮੈਂ ਸੱਦਣੀ ਨੀ ਗੀ? ਆਪਣੇ ਹੱਥੀਂ ਚੁੱਕ ਕੇ ਲਿਆਈ ਉਹਨੂੰ ਮੈਂ।
ਉਹ ਫੇਰ ਵੀ ਜਿਸ ਤਰ੍ਹਾਂ ਮਰਜ਼ੀ ਆ ਨਾ, ਇੱਕ ਵਾਰੀ ਆਪਣੇ ਨੂੰਹ ਪੁੱਤ ਨੂੰ ਪੁੱਛ ਲਾ।
ਚੱਲ ਤੁਹਾਡੇ ਕਹਿਣ ਤੇ ਪੁੱਛ ਲੈਨੀ ਆ।
ਆਹੋ।
ਪਰ ਜੇ ਕੋਈ ਕੀਤੀ ਨਾ ਉੱਚੀ ਨੀਵੀਂ ਮੇਰੀ ਨੂੰਹ ਨੇ ਕੋਈ ਗੱਲ, ਤੇ ਫੇਰ ਮੇਰੇ ਤੋਂ ਬਰਦਾਸ਼ਤ ਨਹੀਂ ਜੇ ਹੋਣੀ।
ਓ ਯਾਰ, ਤੂੰ ਤੇ ਨਾ ਫੇਰ ਲੜਾਈ ਵਾਲੀਆਂ ਗੱਲਾਂ ਕਰਨ ਲੱਗ ਪਈ।
ਲੜਾਈ ਵਾਲੀਆਂ ਕਾਹਦੀਆਂ ਗੱਲਾਂ ਵਾ? ਜਿਹੜੀ ਗੱਲ ਬਣਦੀ ਉਹ ਬਣਦੀ।
ਨਹੀਂ, ਮੇਰੀ ਗੱਲ, ਉਹਦਾ ਦਿਮਾਗ ਖਰਾਬ ਆ ਜੱਸ ਦਾ ਵੀ ਤੇਰੇ ਗਲ ਪੈ ਜਾਊਗੀ।
ਚਲੋ ਰੁਕੋ ਜਰਾ, ਹੁਣੇ ਆਵਾਜ਼ ਮਾਰਨੀ।
ਵੇਖ ਲਾ।
ਹੁਣੇ ਦੁੱਧ ਦਾ ਦੁੱਧ ਤੇ ਹੁਣੇ ਹੋ ਜਾਣਾ ਵਾ, ਵੇਖ ਲਿਓ। ਜੱਸ! ਪਰਮ!
ਹਾਂਜੀ ਮੰਮੀ।
ਇੱਧਰ ਆਓ ਦੋਵੇਂ ਜਾਣੇ।
ਹਾਂਜੀ।
ਇੱਥੇ ਆ ਜਾਓ। ਆ ਕੁਰਸੀ ਫੜ ਲਾ ਤੂੰ।
ਬਹਿ ਕੁੜੀ, ਇੱਧਰ ਆ ਜਾ।
ਇੱਥੇ ਆ।
ਦੱਸੋ ਮੰਮੀ।
ਮੈਂ ਕਿਹਾ ਸਲਾਹ ਕਰਨੀ ਇੱਕ ਨਿੱਕੀ ਜਿਹੀ।
ਹੁਣ ਕਿਹੜੀ ਸਲਾਹ ਕਰਨੀ ਜੇ?
ਸਲਾਹ ਪੁੱਤ ਇਹ ਕਰਨੀ ਆ ਕਿ ਤੁਹਾਨੂੰ ਪਤਾ ਹੀ ਆ ਵੀ ਤੇਰੇ ਮਾਮੇ ਦੀ ਕੁੜੀ ਦਾ ਰਿਸ਼ਤਾ ਕਰਾਇਆ ਆਪਣੇ ਹੱਥੀਂ।
ਹਾਂਜੀ।
ਹੈਂ? ਤੇ ਹੁਣ ਮੇਰਾ ਵੀ ਕੋਈ ਫਰਜ਼ ਬਣਦਾ ਵਾ। ਆਪਾਂ ਤੇ ਬਥੇਰਾ ਖਾ ਪੀ ਲਿਆ ਉੱਥੇ ਜਾ ਕੇ, ਹੈਂ? ਕਪੜਾ ਲੀੜਾ ਵੀ ਬਥੇਰਾ ਉੱਥੋਂ ਉਹਨਾਂ ਦਿੱਤਾ ਸਾਨੂੰ। ਤੇ ਹੁਣ ਮੇਰਾ ਵੀ ਕੋਈ ਫਰਜ਼ ਵਾ ਕਿ ਮੈਂ ਵੀ ਆਪਣੀ ਭਤੀਅ ਨੂੰ ਆਪਣੇ ਘਰ ਸੱਦਾਂ। ਕਿਉਂ ਜੱਸ ਪੁੱਤ, ਤੂੰ ਦੱਸ।
ਨਹੀਂ, ਸੱਦਣਾ ਤਾਂ ਚਾਹੀਦਾ ਵਾ, ਉਹ ਤਾਂ ਕੋਈ ਗੱਲ ਨਹੀਂ, ਪਰ ਮੰਮੀ ਇਹ ਆ ਕਿ ਬਹੁਤਾ ਖਰਚਾ ਨਾ ਕਰਿਓ। ਜੋ ਘਰੇ ਹੈਗਾ ਵਾ।
ਖਰਚਾ ਨਾ ਕਰਿਓ, ਖਰਚਾ ਪੈ ਜਾਣਾ ਵਾ, ਸਮਝਦੀ ਕਿਉਂ ਨਹੀਂ ਗੱਲ ਨੂੰ ਤੂੰ?
ਕਿਹੜਾ ਖਰਚਾ ਪੈ ਜਾਣਾ ਵਾ? ਜੋ ਘਰ ਹੈਗਾ ਵਾ, ਜੋ ਉਹ ਦੇ ਦਾਂਗੇ।
ਤੇ ਉੱਥੇ ਉਹਨਾਂ ਨੂੰ ਕਿਹੜਾ ਕੋਈ ਨਵੀਂ ਡਿਸ਼ ਲਿਆ ਕੇ ਖਵਾਉਣੀ ਆ ਬਾਹਰੋਂ? ਜੋ ਘਰ 'ਚ ਬਣਿਆ ਵਾ ਉਹ ਖਾ ਲੈਣਗੇ ਉਹ ਵੀ ਆਣ ਕੇ।
ਗੱਲ ਸੁਣ ਲੈ ਮੇਰੀ ਗੱਲ, ਕੁੜੀ ਦੀ ਵੀ ਸਹੀ ਆ। ਮਾੜੇ ਤੋਂ ਮਾੜੇ ਪੈਸੇ ਵੀ ਖਰਚੇ ਨਾ, ਰੁਪਈਆ 3-4 ਹਜ਼ਾਰ ਲੱਗ ਜਾਣਾ।
ਡੈਡੀ ਜੀ, ਹੁਣ ਵਿਆਹ ਕੀਤਾ ਵਾ ਉਹਨਾਂ ਨੇ ਤੇ ਇੰਨਾ ਖਰਚਾ ਹੋ ਗਿਆ ਸਾਡਾ ਵੀ। ਤੇ ਇੰਨੇ ਪੈਸੇ ਕਿੱਥੋਂ ਲਈ ਆਉਣੇ ਆ? ਬਾਹਰੋਂ ਲਿਆਂਦਾ ਤਾਂ।
ਜਦੋਂ ਆਪ ਮੂੰਹ ਸਵਾਰ ਸਵਾਰ ਕੇ ਖਾਂਦੇ ਉੱਥੇ ਜਾ ਕੇ ਬਹਿ ਕੇ, ਉਦੋਂ ਨਹੀਂ ਤੁਹਾਨੂੰ ਖਰਚਾ ਲੱਗਦਾ, ਹੈਂ? ਹੁਣ ਜੇ ਉਹਨਾਂ ਦੀ ਵਾਰੀ ਆਈ ਹੈ ਤਾਂ ਹੁਣ ਤੁਹਾਨੂੰ ਖਰਚੇ ਦਿਖਣ ਡੈ ਪਏ ਆ। ਤੇ ਤੂੰ ਹੀ ਕੁਛ ਬੋਲ ਪਾ ਝਿੱਡੂਆ, ਇਹਦੀ ਜ਼ੁਬਾਨ ਇੰਨੀ ਲੰਮੀ ਵਧਾਈ ਆ ਤੂੰ।
ਨਹੀਂ, ਘਰ ਦਾ ਖਾ ਲੈਣਗੇ ਉਹ ਇੰਨਾ?
ਤੇ ਮੰਮੀ, ਰੋਟੀ ਬਣਾਉਣੀ ਆ, ਰੋਟੀ ਬਣਾ ਲਾਂਗੇ ਵਧੀਆ, ਉਹ ਖਾ ਲੈਣਗੇ। ਹੋਰ ਉੱਥੋਂ ਕੀ ਮੰਗਾਉਣਾ ਵਾ ਬਾਹਰੋਂ?
ਮੇਰੀ ਗੱਲ ਸੁਣੋ, ਤੁਸੀਂ ਨਾ ਕਾਂ ਵਾਂਗੂ ਚੁੰਝਾਂ ਮਾਰੋ, ਆਪਣਾ ਲਹੂ ਕੱਢ ਲੈਣਾ। ਤੂੰ ਗੱਲ ਹੌਸਲੇ ਨਾਲ ਕਰੋ, ਇੱਕ ਦੂਜੇ ਦੀ ਗੱਲ ਸੁਣੋ ਤੇ ਫੇਰ ਗੱਲ ਕਰੋ।
ਮੇਰੀ ਸੁਣੋ ਗੱਲ ਫਿਰ, ਚਾਹ ਪਾਣੀ ਪਹਿਲਾਂ ਪਿਆਲਣਾ ਜੇ।
ਆਹੋ।
ਠੀਕ ਆ, ਪਕੌੜੇ ਪਕਾੜੇ ਕੱਢਣੇ ਮੈਂ ਦੋ ਤਿੰਨ ਕਿਸਮ ਦੇ। ਹੈਂ? ਤੇ ਨਾਲ ਕੋਈ ਠੰਡਾ ਠੁੰਡਾ ਲੈ ਆਇਓ ਪਹਿਲਾਂ, ਤੇ ਫੇਰ ਆੜੀ ਹੁੰਦੀ ਆ ਬਰਫੀ ਬੁਰਫੀ।
ਆਹੋ।
ਉਹ ਪਿੰਕ ਪਿੰਕ ਜਿਹੜੇ ਉਹ ਲੈ ਆਇਓ।
ਠੀਕ ਹੈ, ਠੀਕ ਹੈ।
ਹੈਂ? ਤੇ ਦੂਜੀ ਗੱਲ ਇਹ ਮੁੰਡਿਆ, ਸੁਣ ਲਾ ਧਿਆਨ ਨਾਲ ਹੁਣ, ਜੇ ਘਰ ਦਾ ਹੀ ਖਵਾਲਣਾ ਈ ਓ ਤੇ। ਮਟਰ ਪਨੀਰ ਦੀ ਸਬਜ਼ੀ, ਖੁੰਬਾਂ ਦੀ ਸਬਜ਼ੀ ਤੇ ਦਾਲ ਬਣਾ ਲਾਂਗੇ ਇੱਕ ਨਾਲ।
ਆਹ ਜਿਹੜੀ ਤੁਸੀਂ ਲਾਸਟ ਵਾਲੀ ਗੱਲ ਕਹੀ ਨਾ ਦਾਲ, ਇਹ ਘਰ ਬਣਾਈ ਦੀ ਆ, ਬਾਕੀ ਮਟੀਰੀਅਲ ਤੇ ਵਿਆਹਾਂ 'ਚ ਖਾਈਦਾ ਵਾ। ਦੱਸੋ।
ਕਿਉਂ ਵਿਆਹਾਂ 'ਚ ਖਾਈਦਾ ਵੇ?
ਲੱਗਣਾ 3-4 ਹਜ਼ਾਰ ਰੁਪਈਆ।
ਉਹ ਲੱਗ ਜਾਣਾ, ਲੱਗ ਜਾਣਾ।
ਆਹੋ।
ਉਹ ਚਲੋ ਕੋਈ
ਮੰਮੀ, ਉਹਨਾਂ ਨੇ ਤੇ ਖਾਣ ਆਉਣਾ ਵਾ, ਦੱਸੋ।
ਆਹ, ਮਿਲਣ ਗਿਲਣ ਤੇ ਆਉਣਾ ਕੁੜੀਏ।
ਇੰਨਾ ਉਹਨਾਂ ਨੇ ਖਾ ਲੈਣਾ ਵਾ ਜਿੰਨਾ ਤੁਸੀਂ ਗਿਣਾਤਾ ਵਾ? ਐਵੇਂ ਵਾਧੂ ਫਜ਼ੂਲ ਦੀ ਖਰਚੀ।
ਯਾਰ, ਸਾਡੀ ਤੇ ਨਹੀਂ ਇਹਨਾਂ ਗੱਲ ਮੰਨਣੀ। ਤੂੰ ਉੱਠ, ਚੱਲ ਚੱਲੀਏ।
ਇਹ ਮੈਨੂੰ, ਪਰ ਮੇਰਾ ਯਾਰ ਇੱਕ ਮਿੰਟ ਗੱਲ ਸੁਣ। ਇਹ ਮੈਨੂੰ ਕਹਿਣ ਡਈ ਸੀ ਵੀ ਉਹਨਾਂ ਨੂੰ ਸੱਦਣਾ ਵਾ। ਮੈਂ ਕਿਹਾ ਮੇਰੀ ਗੱਲ ਸੁਣ ਲਓ, ਪਹਿਲੋਂ ਆਪਣੇ ਪਰਿਵਾਰ 'ਚ ਬਹਿ ਕੇ ਸਲਾਹ ਕਰੀਏ ਵੀ ਕਿਸ ਤਰ੍ਹਾਂ ਕਰਨੀ, ਕਿਸ ਤਰ੍ਹਾਂ ਕਰਨੀ, ਠੀਕ ਨਹੀਂ? ਤੇ ਫੇਰ ਹੀ ਗੱਲ ਬਣਨੀ ਸੀ।
ਆਹ ਜੋੜੇ ਤੁਹਾਡੇ ਗਾੜੀ ਹੱਥ, ਲੱਗੀ ਆ ਨਾ ਸਮਝ? ਉਹ ਮੇਰੀ ਭਤੀ ਆ, ਮੈਂ ਤਾਂ ਉਹਨੂੰ ਘਰ ਸੱਦਣਾ ਹੀ ਸੱਦਣਾ। ਤੁਸੀਂ ਜੋ ਮਰਜ਼ੀ ਕਰ ਲਓ, ਤੇ ਜੋ ਮੇਰੇ ਕੋਲ ਸਰੂ ਬਣੂਗਾ ਨਾ, ਮੈਂ ਕਰ ਲੂੰਗੀ ਆਪੇ।
ਤੇ ਮੰਮੀ, ਅਸੀਂ ਕਿਹੜਾ ਰੋਕਿਆ ਵਾ ਉਹਨਾਂ ਨੂੰ ਸੱਦਣ ਤੋਂ?
ਉਹ ਅਸੀਂ ਕਿਤੇ ਦੋਖੀ ਥੋੜੇ ਆ।
ਐਵੇਂ ਸਾਨੂੰ ਬੁਲਾ ਲਿਆ।
ਡੈਡੀ ਆ ਜਾ, ਉੱਠਿਆ।
ਭਤੀ ਤੇ ਮੇਰੀ ਆ, ਤੁਹਾਡੀ ਕੀ ਲੱਗਦੀ ਆ?
ਉਹ ਚੱਲ ਸੌਂ ਜਾ ਕੰਬਲ ਲੈ ਕੇ।
ਕੰਬਲ ਲੈ ਕੇ ਸੌਣ ਤੇ ਖੱਤਿਓ ਤੁਸੀਂ ਮੈਨੂੰ, ਤੁਸੀਂ ਤੇ ਮੈਨੂੰ ਖਾ ਲਿਆ ਵਾ, ਹੈਂ?
ਹੋਰ ਲੱਗੀ ਆ ਲਾਲਾ ਲਾਲਾ ਕਰਨ।
ਜਿਹੜਾ ਕੋਈ ਕੰਮ ਕਹਿਨੀ ਆ, ਤਿੰਨਾਂ ਦੇ ਬੁੱਲ੍ਹਾਂ ਤੇ ਨਾਂਹ ਰੱਖੀ ਹੁੰਦੀ ਆ, ਉਹਨੂੰ ਨਹੀਂ ਸੱਦਣਾ, ਉਹਨੂੰ ਨਹੀਂ ਸੱਦਣਾ। ਕੱਲੇ ਵੱਡੇ ਹੋ ਜਾਓ ਤੁਸੀਂ, ਜੋ ਮੇਰਾ ਜੀ ਕਰੂ ਮੈਂ ਕਰ ਲੂੰਗੀ।
ਸਫਾਈਆਂ ਹੋਣ ਡਈਆਂ?
ਹਾਂਜੀ।
ਮੈਂ ਤੈਨੂੰ ਉਸ ਕਮਰੇ 'ਚ ਵੇਖਣ ਡਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਆ।
ਤੇ ਨਾਲੇ ਪਿੰਦਰ, ਭੂਆ ਜੀ ਦਾ ਫੋਨ ਆਇਆ ਵਾ ਤੇ ਉਹ ਕਹਿੰਦੇ ਤੁਹਾਡੀ ਰੋਟੀ ਆ ਤੇ ਆਇਓ ਘਰੇ।
ਅੱਜ?
ਸਵੇਰੇ।
ਚਲੋ ਕੋਈ ਨਹੀਂ, ਚੱਲ ਜਾਂਗੇ।
ਤੇ ਮੰਮੀ ਹੁਣਾਂ ਨੂੰ ਵੀ ਸੁਣਾ ਦੇ ਦੋ।
ਕੋਈ ਨਹੀਂ, ਕਹਿ ਦੇਣਾ, ਤੂੰ ਸਗੋਂ ਆਪ ਕਰ ਲੈਣੀ ਸੀ ਗੱਲ।
ਕੋਈ ਗੱਲ ਨਹੀਂ, ਮੈਂ ਵੀ ਗੱਲ ਕਰ ਲੈਣੀ। ਮੈਂ ਕਿਹਾ ਮੈਂ ਕੰਮ ਕੁਮ ਕਰ ਲਾਂ, ਤੁਸੀਂ ਇੱਕ ਵਾਰੀ ਮੰਮੀ ਹੁਣਾਂ ਨਾਲ ਗੱਲ ਕਰ ਲਓ ਵੀ ਤਿਆਰੀ ਤੁਰੀ ਕਰ ਲੈਣਗੇ ਆਪਣੀ।
ਚੱਲ ਕੋਈ ਨਹੀਂ, ਮੈਂ ਕਹਿ ਦੇਣਾ ਮੰਮੀ ਨਾਲ।
ਚਲ ਕਹਿ ਦੋਗੇ ਨਾ ਫਿਰ?
ਕਹਿ ਦੇਣਾ, ਕਹਿ ਦੇਣਾ, ਕੋਈ ਨਹੀਂ।
ਠੀਕ ਹੈ, ਕਹਿ।
ਮੰਮੀ।
ਹਾਂ ਪੁੱਤ।
ਨਵਦੀਪ ਆਖਣ ਡਈ ਸੀ ਵੀ ਭੂਆ ਦਾ ਫੋਨ ਆਇਆ ਜਿਹਦਾ, ਆਖਣ ਡਈ ਵੀ ਕੱਲ੍ਹ ਨੂੰ ਆਇਓ ਸਾਡੇ ਵੱਲ ਤੇ ਸਾਰੇ ਜਾਣੇ ਆਇਓ, ਤੇ ਨਾਲੇ ਆਂਦੇ ਸੀ ਰੋਟੀ ਪਾਣੀ ਤੁਹਾਡਾ ਸਾਡੇ ਵੱਲ ਹੀ ਏ।
ਤੇ ਕੋਈ ਨਹੀਂ ਪੁੱਤ, ਹੋਵੋ ਤੁਸੀਂ।
ਆਹ ਤੇ ਤੁਸੀਂ ਵੀ ਜਾਣਾ ਜੇ ਨਾਲ।
ਮੈਂ ਨਹੀਂ ਜਾਣਾ, ਮੇਰੇ ਆ ਸ਼ਰੀਕ ਮੈਨੂੰ ਨਹੀਂ ਉਹ ਚੰਗੇ ਲੱਗਦੇ। ਤੇ ਜਾਣਾ ਜਾਓ, ਨਹੀਂ ਜਾਣਾ ਤਾਂ ਨਾ ਜਾਓ, ਠੀਕ ਆ?
ਮੰਮੀ, ਹਾਂ ਸ਼ਰੀਕੇਬਾਜ਼ੀ ਤੁਸੀਂ ਛੱਡ ਦਿਓ। ਉਹ ਸਾਰਾ ਕੁਝ ਭੁੱਲ ਭੁਲਾ ਕੇ ਆਪਣੇ ਘਰ ਆਉਂਦੇ ਆ ਕਿ ਨਹੀਂ?
ਵੇਖ ਪੁੱਤ, ਤੂੰ ਵੀ ਆਪਣਾ ਮੇਰਾ ਪੁੱਤ ਵਾ, ਤੈਨੂੰ ਕਮ ਸੇ ਕਮ ਇੰਨਾ ਸੋਚਣਾ ਚਾਹੀਦਾ, ਜਦੋਂ ਤੂੰ ਆਪਣੇ ਸਹੁਰੇ ਗਿਆ ਹਾਂ, ਜੋ ਤੈਨੂੰ ਜੀਵਨ ਨੇ ਕਿਹਾ ਉਹ ਕੁਛ ਹੀ ਤੂੰ ਕੀਤਾ, ਤੇਰਾ ਫਰਜ਼ ਨਹੀਂ ਬਣਦਾ ਮਾਂ ਨੂੰ ਪੁੱਛਣ ਦਾ?
ਮੰਮੀ, ਜਿੱਥੇ ਪੈਸੇ ਦੇਣੇ ਉੱਥੇ ਦੇਣੇ ਹੀ।
ਤੇ ਜੇ ਪੁੱਤ ਤੂੰ ਨਾ ਦਿੰਦਾ, ਮੈਂ ਦੇ ਦਿੰਦੀ, ਸੋਹਣੇ ਲੱਗਦੇ।
ਮੰਮੀ, ਫਿਰ ਤੁਸੀਂ ਉੱਥੇ ਹੋ ਜਾਂਦੇ ਅੱਗੇ। ਪੁੱਤ, ਉਹ ਤਾਂ ਤੁਸੀਂ ਆਂਦੇ ਹੋ ਮੈਂ ਇੱਥੋਂ ਅਹੇ ਉਹਦੇ ਲਾਗੇ ਬਹਿਣਾ ਨਹੀਂ, ਜੇ ਇਹਨੇ ਕੋਈ ਗੱਲ ਕੀਤੀ ਮੈਂ ਇਦਾਂ ਕਰ ਦੇਣਾ, ਉਹ ਕਰ ਦੇਣਾ।
ਪੁੱਤ, ਉਹਦੀ ਗੱਲ ਵੱਖਰੀ ਆ, ਤੇਰੀ ਗੱਲ ਵੱਖਰੀ ਆ, ਤੇਰਾ ਫਰਜ਼ ਬਣਦਾ ਸੀ, ਤੇਰੀ ਤੇ ਮੱਤ ਤੇ ਪਰਦਾ ਪੈ ਗਿਆ।
ਮੰਮੀ, ਇੱਧਰ ਦੇਖੋ, ਜੇ ਮੈਂ ਤੁਹਾਨੂੰ ਪੁੱਛ ਪੁੱਛ ਕੇ ਕੰਮ ਕਰਦਾ ਨਾ ਸਾਰੇ, ਤੇ ਉਹਨਾਂ ਆਖਣਾ ਵੀ ਮਾਂ ਦੇ ਮਗਰ ਲੱਗਾ ਵਾ।
ਲੈ ਪੁੱਤ।
ਜਿੱਦਾਂ ਮਾਂ ਆਂਦੀ ਉਦਾਂ ਕਰਦਾ। ਤੇ ਦੱਸੋ, ਮੈਂ ਤੁਹਾਡੇ ਤੋਂ ਕਦੀ ਭੱਜਿਆ ਵਾਂ? ਜਿੱਦਾਂ ਤੁਸੀਂ ਆਂਦੇ ਮੈਂ ਉਦਾਂ ਹੀ ਕਰਦਾ। ਸਿਰਫ ਉੱਥੇ ਮੈਂ ਤੁਹਾਡੀ ਇੱਜ਼ਤ ਹੀ ਬਣਾਈ ਏ।
ਜੇ ਪੁੱਤ ਮਾਂ ਪਿਓ ਨੂੰ ਪੁੱਛ ਪੁੱਛ ਕੰਮ ਕਰਨਾ, ਤੇਰੀ ਬਦਨਾਮੀ, ਤੇ ਤੂੰ ਸਾਨੂੰ ਨਾਲ ਹੀ ਨਾ ਖੜਦਾ।
ਉਹ ਮੰਮੀ, ਏਦਾਂ ਦੀ ਥੋੜਾ ਗੱਲ ਏ।
ਤੂੰ ਚੁੱਪ ਕਰਕੇ ਨਾ ਦੋਵੇਂ ਜੀ ਜਾ ਕੇ ਤੇ ਹੋਵੋ, ਮੈਂ ਨਹੀਂ ਜੇ ਜਾਣਾ ਹੈਗਾ, ਤੇ ਨਾ ਮੈਨੂੰ ਬਾਰ-ਬਾਰ ਕਹੀਂ, ਮੈਨੂੰ ਨਹੀਂ ਉਹ ਚੰਗੇ ਲੱਗਦੇ ਹੈਗੇ।
ਚਲੋ ਠੀਕ ਆ, ਨਹੀਂ ਜਾਣਾ ਤਾਂ ਨਾ ਸਹੀ। ਅਸੀਂ ਤੇ ਜਾਣਾ ਹੀ ਏ ਫਿਰ। ਸਗੋਂ ਤੁਹਾਨੂੰ ਆਖਣ ਡਿਆ ਵੀ ਸਾਡੇ ਨਾਲ ਚੱਲੋ, ਸਗੋਂ ਸੋਹਣੇ ਲੱਗਾਂਗੇ।
ਨਹੀਂ, ਮੈਨੂੰ ਕੋਈ ਲੋੜ ਨਹੀਂ ਉਹਦੇ ਘਰ ਜਾਣ ਦੀ। ਮੈਨੂੰ ਇੱਕ ਵਾਰੀ ਕਿਹਾ, ਭਾਵੇਂ ਦੋ ਵਾਰੀ ਕਿਹਾ, ਭਾਵੇਂ 10 ਵਾਰੀ ਕਿਹਾ, ਮੈਂ ਨਹੀਂ ਜਾਣਾ ਬਸ।
ਉਹ ਵੀ ਤੇ ਆਉਂਦੀ ਹੈ ਨਾ।
ਉਹ ਆਉਂਦੀ ਪਵਾੜੇ ਪਾਉਣ ਆਉਂਦੀ, ਮੈਂ ਪਵਾੜੇ ਪਾਉਣ ਨਹੀਂ ਨਾ ਜਾਣਾ। ਮੈਂ ਵੀ ਉਹਦੀ ਨੂੰਹ ਲਾਗੇ ਜਾ ਕੇ ਚੁਗਲੀਆਂ ਕਰਾਂ ਤੇ ਆਪੇ ਉਹ ਮੈਨੂੰ ਡੱਕੇਗੀ।
ਤੁਹਾਨੂੰ ਪਤਾ ਵੀ ਚੁਗਲੀਆਂ ਕਰਦੀ ਏ।
ਉਹ ਤੇ ਜੋ ਵੀ ਕੁਛ ਹੋਣ ਡਿਆ ਨਾ, ਮੈਨੂੰ ਸਾਰਾ ਪਤਾ, ਮੈਂ ਨਿਆਣੀ ਨਹੀਂ ਗੀ ਏਡੀ।
ਮੰਮੀ, ਕੀ ਹੋਣ ਡਿਆ, ਮੈਨੂੰ ਵੀ ਤੇ ਦੱਸੋ ਤੁਸੀਂ।
ਮੈਂ ਤੈਨੂੰ ਕਹਿ ਤਾ ਨਾ, ਜਾ ਨਾ ਜਾ, ਤੇਰੇ ਆ ਰਿਸ਼ਤੇਦਾਰ, ਤੂੰ ਤਾਂ ਅੱਖਾਂ ਤੇ ਬੰਨ੍ਹੀ ਪੱਟੀ, ਮੇਰੇ ਕੋਲ ਨਹੀਂ ਵੱਜਦੀ।
ਚਲੋ ਠੀਕ ਆ।
ਘੁੰਮਣੀਆਂ ਪਾ ਉਹਨਾਂ ਦੇ ਭੂਆ ਭਤੀਹ ਦੇ ਅੱਗੇ ਪਿੱਛੇ, ਫਿਰ ਬੜੇ ਖੁਸ਼ ਨੇ ਉਹ ਸਾਰਾ ਟੱਬਰ ਹੀ। ਕੋਈ ਨਹੀਂ ਪਤਾ, ਸਾਰੀ ਜ਼ਿੰਦਗੀ ਉਹਨਾਂ ਦੇ ਅੱਗੇ ਹੱਥ ਹੀ ਜੋੜੇਂਗਾ, ਹੱਥ ਜੋੜਦਿਆਂ ਲੰਘ ਜਾਣੀ ਤੇਰੀ।